ਘਰ ਚ ਰੋਸ਼ਨਦਾਨ ਪਿੱਛੇ ਜੋ ਲੁਕਿਆ ਰਾਜ ਸੁਣ ਕੇ ਰੂਹ ਖੁਸ਼ ਹੋ ਜਾਵੇਗੀ ਤੁਹਾਡੀ। ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ। ਪਿਆਰਿਓ, The Gyan TV channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਮਤ ਕਰ ਦੇਣ। ਪਿਆਰਿਓ, ਆਪਾਂ ਇੱਥੇ ਕੁਝ ਕੁ ਬੇਨਤੀਆਂ ਨੂੰ ਜਿਹੜਾ ਹੈ ਉਹ ਜ਼ਰੂਰ ਸਮਝਣ ਦਾ ਯਤਨ ਕਰਾਂਗੇ। ਮੇਰੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਮਤ ਕਰ ਦੇਣ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਮੇਰੇ ਪਾਤਸ਼ਾਹ ਜੀ ਨੇ ਇੱਕੋ ਹੀ ਗੱਲ ਕਰਕੇ ਸਾਡਾ ਜਿਹੜਾ ਹੈ ਉਹ ਧਿਆਨ ਬਣਾ ਦਿੱਤਾ। ਪਾਤਸ਼ਾਹ ਕਹਿੰਦੇ, ਕਰ ਮਸਤਕ ਗੁਰ ਪੂਰੈ ਧਰਿਓ, ਮਨ ਜੀਤੋ ਜਗ ਸਾਰੀ। ਕਹਿੰਦੇ ਪੂਰੇ ਗੁਰੂ ਨੇ ਜਦੋਂ ਮੱਥੇ ਉੱਤੇ ਆਪਣਾ ਹੱਥ ਰੱਖ ਦਿੱਤਾ ਹੋਵੇ, ਉਸ ਦੀ ਬਰਕਤ ਨਾਲ ਆਪਣਾ ਮਨ ਕਹਿੰਦੇ ਕਾਬੂ ਦੇ ਵਿੱਚ ਆ ਜਾਂਦਾ ਹੈ, ਜਾਂ ਮਾਨੋ ਸਾਰਾ ਜਗਤ ਜਿਹੜਾ ਹੈ ਉਹ ਜਿੱਤ ਲਿਆ ਗਿਆ ਹੋਵੇ, ਸਾਰਾ ਜਗਤ ਹੀ ਜਿਹੜਾ ਹੈ ਉਹ ਸਾਰੇ ਨੂੰ ਆਪਾਂ ਫਤਿਹ ਕਰ ਲਿਆ ਹੋਵੇ। ਕਹਿੰਦੇ ਮੇਰੇ ਗੁਰੂ ਦੀ ਐਸੀ ਕਿਰਪਾ ਹੈ, ਮੇਰੇ ਸਤਿਗੁਰੂ ਦੀ ਐਸੀ ਕਿਰਪਾ ਹੈ। ਅਖੁੱਟ ਖਜ਼ਾਨਾ ਸਤਿਗੁਰ ਦੀਆ, ਤੋਟ ਨਹੀਂ ਰੇ ਮੂਕੇ। ਕਹਿੰਦੇ ਹੇ ਭਾਈ, ਸਤਿਗੁਰੂ ਨੇ ਮੈਨੂੰ ਪ੍ਰਭੂ ਦਾ ਨਾਮ ਇੱਕ ਅਜਿਹਾ ਖਜ਼ਾਨਾ ਦੇ ਦਿੱਤਾ ਜੋ ਕਦੇ ਮੁੱਕਣ ਵਾਲਾ ਨਹੀਂ ਹੈ, ਉਸ ਵਿੱਚ ਕਮੀ ਨਹੀਂ ਆ ਸਕਦੀ, ਉਹ ਖਤਮ ਨਹੀਂ ਹੋ ਸਕਦਾ। ਕਹਿੰਦੇ ਉਹ ਪਰਮਾਤਮਾ ਇੰਨਾ ਮਹਾਨ ਹੈ, ਉਹ ਸਤਿਗੁਰੂ ਇੰਨਾ ਮਹਾਨ ਹੈ। ਪਿਆਰਿਓ, ਉਹ ਸਤਿਗੁਰੂ ਜੀ ਇੰਨੀ ਵੱਡੀ ਕਿਰਪਾ ਕਰਨ ਵਾਲੇ ਆ, ਉਹ ਪਾਤਸ਼ਾਹ ਜੀ ਇੰਨੀ ਵੱਡੀ ਰਹਿਮਤ ਕਰਨ ਵਾਲੇ ਆ। ਪਿਆਰਿਓ, ਇੱਥੇ ਆਪਾਂ ਬੇਨਤੀਆਂ ਸਮਝੀਏ। ਆਪਾਂ ਭੱਜਦੇ ਆ ਜੀ ਵਹਿਮ ਭਰਮ ਕਰਮ ਕਾਂਡ ਦੇ ਪਿੱਛੇ, ਪਰ ਸਤਿਗੁਰੂ ਕਹਿੰਦੇ ਵਹਿਮ ਭਰਮ ਕਰਮ ਕਾਂਡ ਨਹੀਂ। ਇਹ ਗੱਲ ਯਾਦ ਰੱਖ ਸੱਜਣਾ ਕਿ ਵਹਿਮ ਭਰਮ ਨੂੰ ਥਾਂ ਨਹੀਂ, ਵਹਿਮ ਭਰਮ ਨੂੰ ਜਿਹੜੀ ਥਾਂ ਆ ਮੇਰੇ ਸਤਿਗੁਰੂ ਨੇ ਕੋਈ ਨਹੀਂ ਦਿੱਤੀ। ਮੇਰੇ ਸਤਿਗੁਰੂ ਜੀ ਕਹਿੰਦੇ ਨੇ ਕਿ ਭਲਿਆ ਗੁਰੂ ਦੀ ਬਾਣੀ ਨਾਲ ਜੁੜ, ਸ਼ਬਦ ਨਾਲ ਜੁੜ, ਤੇ ਜਿਹੜਾ ਸ਼ਬਦ ਨਾਲ ਜੁੜਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਜੁੜਦਾ ਹੈ, ਤੇ ਕਹਿੰਦੇ ਉਹੀ ਜਿਹੜਾ ਹੈ ਸੱਚਾ ਹੱਕਦਾਰ ਹੁੰਦਾ ਮੇਰੇ ਪਾਤਸ਼ਾਹ ਦੀ ਕਿਰਪਾ ਦਾ। ਕਹਿੰਦੇ ਜਿਹੜਾ ਵਹਿਮ ਭਰਮਾਂ ਦੇ ਵਿੱਚ ਫਸਿਆ ਰਹੇ, ਕਹਿੰਦੇ ਸਤਿਗੁਰੂ ਤੋਂ ਖੁਸ਼ੀ ਨਹੀਂ ਲੈ ਸਕਦਾ। ਕਈ ਕਹਿੰਦੇ ਆ ਜੀ ਘਰ ਦੇ ਰੌਸ਼ਨਦਾਨ ਨੂੰ ਇੱਧਰਲੀ ਸਾਈਡ ਰੱਖੋ, ਕੋਈ ਕਹਿੰਦਾ ਜੀ ਛੋਟਾ ਰੱਖੋ, ਕੋਈ ਕਹਿੰਦਾ ਜੀ ਵੱਡਾ ਰੱਖੋ। ਇਹ ਵਹਿਮ ਭਰਮ ਨੇ ਪਿਆਰਿਓ। ਜਿੱਥੇ ਤੁਹਾਨੂੰ ਠੀਕ ਲੱਗਦਾ, ਕੋਈ ਜ਼ਰੂਰਤ ਹੈ, ਘਰ ਦੇ ਰੌਸ਼ਨਦਾਨ ਨੂੰ ਤੁਸੀਂ ਰੱਖ ਸਕਦੇ ਹੋ। ਪਿਆਰਿਓ, ਇਹਦੇ ਵਿੱਚ ਕਿਸੇ ਦੀ ਸਲਾਹ ਲੈਣ ਦੀ ਜ਼ਰੂਰਤ ਨਹੀਂ। ਜਿਵੇਂ ਆਪਾਂ ਵਿਆਹ ਕਢਾਉਣ ਵੇਲੇ ਜਿਹੜਾ ਕਿਸੇ ਸਿਆਣੇ ਕੋਲ ਕਹਿੰਦੇ ਜੀ ਸਿਆਣੇ ਕੋਲ ਚੱਲੋ, ਉਹ ਸਿਆਣਾ ਕਿਵੇਂ? ਇਹਦਾ ਮਤਲਬ ਅਸੀਂ ਮੂਰਖ ਹਾਂ। ਕਹਿੰਦੇ ਜੀ ਉਹ ਸਿਆਣੇ ਕੋਲ ਚੱਲੋ, ਉਹ ਤੇ ਸਿਆਣਾ ਆਪੇ ਹੀ ਹੋਇਆ ਜਿਹਨੇ ਸਾਨੂੰ 2000, 2500 ਲੈ ਕੇ ਜਾਂ ਇਸ ਤੋਂ ਵੱਧ ਲੈ ਕੇ, ਹੋਰ ਭੇਟਾਵਾਂ ਲੈ ਕੇ ਸਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਤਾ, ਕਹਿੰਦਾ ਹਾਂ ਹੁਣ ਕਰ ਲਓ ਕੰਮ। ਉਹ ਤੇ ਆਪੇ ਹੀ ਸਿਆਣਾ ਹੋਇਆ। ਜਦੋਂ ਆਪਾਂ ਇੰਨੇ ਵੱਡੇ ਸੁੱਧ ਬੁੱਧ ਹੋਕੇ ਵਾਲੇ ਆਪਾਂ ਕਹਿੰਦੇ ਹਾਂ ਜੀ ਸਿਆਣੇ ਕੋਲ ਚੱਲੀਏ, ਤੇ ਪਿਆਰੇ ਉਹ ਸਿਆਣਾ ਤਾਂ ਆਪੇ ਹੀ ਹੋਇਆ ਜਿਹਨੇ ਸਾਨੂੰ ਖੜ੍ਹੇ ਪੈਰ ਹੀ ਲੁੱਟ ਲਿਆ।
ਜਿਹਨੇ ਸਾਡੇ ਤੋਂ ਜਿਹੜੀਆਂ ਸਾਰੀਆਂ ਚੀਜ਼ਾਂ ਲੈ ਲਈਆਂ ਤੇ ਅਸੀਂ ਕਿੰਨੇ ਸਿਆਣੇ ਕੋਲ ਚੱਲੀਏ। ਮੈਂ ਬੇਨਤੀਆਂ ਤਾਂ ਕਰਨਾ ਵੀ ਆਪਣੇ ਆਪ ਦਾ ਅਸੀਂ ਲੁਟਾਅ ਕਰ ਰਹੇ ਹਾਂ, ਸਾਨੂੰ ਪਰਮਾਤਮਾ ਤੇ ਸ਼ੱਕ ਹੈ, ਨਿਰੰਕਾਰ ਤੇ ਸਾਨੂੰ ਸ਼ੱਕ ਹੈ ਤੇ ਸੰਸਾਰ ਤੇ ਸਾਡੀ ਸ਼ਰਧਾ ਬੱਝੀ ਹੋਈ ਹੈ। ਪਿਆਰਿਓ, ਬੇਨਤੀ ਕਰਾਂ, ਕਹਿੰਦੇ ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਕੋਈ ਪਰਮਾਤਮਾ ਦਾ ਬਚਨ ਮੰਨਦਾ ਹੈ, ਜਦੋਂ ਕੋਈ ਸਤਿਗੁਰੂ ਦਾ ਬਚਨ ਮੰਨਦਾ ਹੈ ਤੇ ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ। ਸੰਤ ਇਹੋ ਹੀ ਬਚਨ ਕਰਦੇ ਆ, ਕੋਈ ਵੀ ਬੰਦਗੀ ਵਾਲਾ ਸਤਪੁਰਸ਼ ਮਹਾਂਪੁਰਸ਼ ਹੋਵੇ, ਕਹਿੰਦਾ ਭਾਈ ਗੁਰਬਾਣੀ ਨਾਲ ਜੁੜੋ, ਸਤਿਗੁਰੂ ਦੇ ਰਹਿਮੋ ਕਰਮ ਨਾਲ ਜੁੜੋ। ਕਹਿੰਦੇ ਆ, ਪਾਤਸ਼ਾਹ ਕਹਿੰਦੇ ਆ, ਕਹਿਓ ਨਾ ਜਾਈ ਇਹੋ ਅਚੰਭੋ ਸੋ ਜਾਣੈ ਜਿਨ ਚਾਖਿਆ। ਕਹਿੰਦੇ ਐਸਾ ਇੱਕ ਅਚਰਜ ਆਨੰਦ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ, ਇਸ ਰਸ ਨੂੰ ਉਹੀ ਜਾਣਦਾ ਜਿਸ ਨੇ ਇਹ ਚੱਖਿਆ ਹੋਵੇ। ਕਹੋ ਨਾਨਕ ਸੱਚ ਭਏ ਵਿਗਾਸਾ, ਗੁਰ ਨਿਧਾਨ ਹਿਰਦੈ ਲੈ ਰਾਖਿਆ। ਹੇ ਨਾਨਕ, ਗੁਰੂ ਨੇ ਮੇਰੇ ਅੰਦਰ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਲਿਆ ਕੇ ਰੱਖ ਦਿੱਤਾ ਤੇ ਮੇਰੇ ਅੰਦਰ ਉਸ ਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਗਿਆਨ ਦਾ ਚਾਨਣ ਹੋ ਗਿਆ। ਤੇ ਜਦੋਂ ਅੰਦਰ ਦੇ ਗਿਆਨ ਨੂੰ ਸਤਿਗੁਰੂ ਜੀ ਹੋਰ ਪ੍ਰਬਲ ਕਰ ਦੇਣ ਤੇ ਪਿਆਰਿਓ, ਫਿਰ ਬਾਹਰ ਜਿਹੜਾ ਅਗਿਆਨ ਹੈ ਨਾ, ਉਹ ਮਿਟ ਜਾਇਆ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।